ਤੁਸੀਂ ਉਹਨੂੰ ਫੇਕ ਆਈਡੀ ਬਣਾ ਕੇ ਕਹੋ, ਜੋ ਮਰਜ਼ੀ ਕਹੋ, ਵੀ ਉਹਨੂੰ ਡਰਾਓ ਵੀ ਹਾਂ ਮੈਂ ਤੇਰੀ ਲੱਤਾਂ ਤੋੜ ਦੇਣੀਆਂ, ਮੈਂ ਗੋਲੀ ਚਲਾ ਦੇਣੀ ਆ।
ਆ ਯਾਰ ਹੱਲ ਕਰੀ ਜਾਂ ਲੱਤਾਂ ਲੁੱਤਾਂ ਨਾ ਤੜਾ ਦੀ ਉਹਦੀਆਂ, ਗੋਲੀ ਗਾਲੀ ਨਾ ਮਰਾ ਦੀ।
ਕਰਵਾ ਦੋ ਜੀ ਚਵਲ ਜੀ ਜਨਾਨੀ ਪਿੱਛੇ ਝੂਰਾਂ ਕਿੰਨਾ ਦੀ ਝੂਰਾਂ ਦੀ ਆ ਨਾ ਇਹ?
ਪਤਾ ਨਹੀਂ ਮੈਨੂੰ ਹੁਣ ਕਿੰਨਾ ਦੀ ਆ।
ਕਿੰਨਾ ਦੀ ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਆ ਕੋਈ।
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ Thar ਵਾਲੀ Gur Kaur ਦਾ ਮੁੱਦਾ ਇੱਕ ਵਾਰ ਫਿਰ ਭਖ ਚੁੱਕਿਆ ਏ। ਦਰਅਸਲ Gur Kaur ਵੱਲੋਂ ਪੱਤਰਕਾਰ Gagan Sidhu ਨੂੰ ਧਮਕੀਆਂ ਦਵਾਈਆਂ ਗਈਆਂ ਸਨ ਕਿ ਉਹ ਉਸ ਦੇ ਖਿਲਾਫ ਵੀਡੀਓਜ਼ ਪਾਉਣੀਆਂ ਬੰਦ ਕਰ ਦੇਵੇ, ਨਹੀਂ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਨਾਲ ਦੀ ਨਾਲ ਉਸ ਖਿਲਾਫ ਜਾਤੀ ਸੂਚਕ ਸ਼ਬਦ ਵੀ ਵਰਤੇ ਗਏ। ਉੱਥੇ ਹੀ ਪੱਤਰਕਾਰ Gagan Sidhu ਵੱਲੋਂ Gur Kaur ਦੇ ਦੁਆਰਾ ਦਵਾਈ ਗਈ ਧਮਕੀ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਜਿਸ ਲੜਕੇ ਵੱਲੋਂ Gur Kaur ਨੇ ਪੱਤਰਕਾਰ ਨੂੰ ਧਮਕੀ ਦਵਾਈ ਸੀ, ਉਸ ਲੜਕੇ ਵੱਲੋਂ ਪੱਤਰਕਾਰ Gagan Sidhu ਕੋਲ ਸਾਰੇ ਪਰਚੇ ਖੋਲ੍ਹ ਦਿੱਤੇ ਗਏ। ਉਸ ਨੇ ਦੱਸਿਆ ਇਸ ਧਮਕੀ ਦੇ ਪਿੱਛੇ Gur Kaur ਦਾ ਹੱਥ ਹੈ ਅਤੇ ਨਾਲ ਦੀ ਨਾਲ Gur Kaur ਖਿਲਾਫ Gagan Sidhu ਨੂੰ ਕਈ ਪ੍ਰੂਫ ਵੀ ਪੇਸ਼ ਕੀਤੇ, ਜਿੱਥੇ ਉਹ ਸਿਰਫ Gagan Sidhu ਨੂੰ ਨਹੀਂ ਬਲਕਿ ਇਟਲੀ ਵਾਲੇ ਨੂੰ ਵੀ ਪੁੱਠਾ ਸਿੱਧਾ ਬੋਲਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਨਾਲ ਦੀ ਨਾਲ ਉਸਨੇ ਲੜਕੇ ਤੋਂ ਵੀ ਲੱਖਾਂ ਰੁਪਏ ਖਾਧੇ ਨੇ। ਅੱਗੇ ਆਪਾਂ ਤੁਹਾਡੇ ਨਾਲ ਲੜਕੇ ਦੀ ਉਹ ਆਡੀਓ ਕਲਿੱਪ ਸਾਂਝੀ ਕਰਦੇ ਹਾਂ।
ਕਾਲੋ ਜੀ।
ਸ਼ਿਮਲੇ ਜਾਣਾ ਜੀ, ਉਹਦੇ ਪੈਸੇ ਬੜਾ ਭੇਜ ਦੋ। ਚਲੋ ਮੈਨੂੰ ਸੀਗਾ ਚੱਲ ਕੋਈ ਗੱਲ ਨਹੀਂ, ਇਹਦਾ ਨਾ ਵੀ ਚੱਲ ਇਹਦੇ ਦੁਖੀ ਆਏ, ਚੱਲ ਕੋਈ ਨਹੀਂ ਮਾੜਾ ਮੋਟਾ ਘੁੰਮੂ ਫਿਰੂਗੀ, ਚੱਲ ਇਹਦਾ ਦਿਮਾਗ ਰਿਲੈਕਸ ਹੋਊਗਾ। ਫਿਰ ਜੀ ਮੈਂ ਕੋਈ ਕਦੇ ਕੈਰੇਟੀਨ ਕਰਾਉਣਾ, ਕੋਈ ਮੈਨੂੰ ਸਾਰੀ ਚੀਜ਼ਾਂ ਦੇ ਪ੍ਰੂਫ ਪਏ ਆ ਮੇਰੇ ਕੋਲੇ ਜੀ।
ਅੱਛਾ ਜੀ।
ਬਟ ਬਾਅਦ ਚ ਮੈਨੂੰ ਪਤਾ ਲੱਗਿਆ ਕਿ ਇਕੱਲਾ ਮੈਂ ਹੀ ਨਹੀਂ ਹੈਗਾ ਸ਼ਿਕਾਰ, ਇਹ ਸ਼ਿਕਾਰ ਬਹੁਤ ਨੇ।
ਅੱਛਾ। ਕਿੰਨੇ ਪੈਸੇ ਬਈ ਹੁਣ ਤੱਕ ਤੇਰੇ ਤੋਂ ਲੈ ਚੁੱਕੀ ਹੈ? ਮਤਲਬ ਮੈਨੂੰ ਮਾੜਾ ਜਿਹਾ ਦੱਸ ਦਿਓ।
ਨੀਅਰ ਅਬਾਊਟ ਇੱਕ ਲੱਖ ਪੱਚੀ ਹਜ਼ਾਰ ਦੇ ਨੇੜੇ ਤਾਂ ਮੇਰੇ ਚਲੇ ਗਏ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਤੁਹਾਡੇ ਤੋਂ ਲੈ ਚੁੱਕੀ ਆ।
ਹਨਾ, ਇੱਕ ਕੁਛ ਇਟਲੀ ਵਾਲੇ ਨੇ ਦਿਮਾਗ ਖਰਾਬ ਕੀਤਾ, ਕਹਿੰਦਾ ਪੋਡਕਾਸਟ ਕਰੋ, ਪੋਡਕਾਸਟ ਕਰੋ। ਆਪਾਂ ਪੋਡਕਾਸਟ ਕਰ ਨਹੀਂ ਸਕਦੇ ਕਿਉਂਕਿ ਉਹ ਪੰਚਾਇਤ ਦੇ ਵਿੱਚ ਲਿਖਿਆ ਗਿਆ ਹੈ ਵੀ ਕੋਈ ਵੀਡੀਓ ਨਹੀਂ ਪਾਊਗਾ ਇੱਧਰ ਉੱਧਰ ਦੀ। ਤੇ ਉਹ ਕਹਿੰਦਾ ਪੋਡ ਵੀ ਆਹੀ ਵੀ ਸਬੂਤ ਲੱਗੇ ਆ ਹੱਥ ਜਿਹੜੇ, ਉਹਨਾਂ ਬਾਰੇ ਪੋਡਕਾਸਟ ਕਰਨਾ ਹੈ, ਉਹਨੂੰ ਆਪਣੇ ਲਾਈਕ ਵਿਊ ਦਾ ਪਿਆ।
ਨਹੀਂ, ਉਹ ਕਾਹਦੇ ਵਾਸਤੇ ਕਹਿ ਰਿਹਾ?